ਗਾਥਾ ਸਾਂਝੀ ਕਰ ਦੇਣਾ, ਅੱਗੋਂ ਸਾਰੇ ਜਾਣਦੇ ਹੀ ਹੋ, ਆਪੇ ਅਨੁਮਾਨ ਲਾ ਲਿਓ। ਉਦੋਂ ਇੱਕ ਅਖਬਾਰ ਛਪਦੀ ਹੈ 84 ਵਿੱਚ, ਅੱਜ ਵੀ ਛਪਦੀ ਹੈ ਜੀ ਅਖਬਾਰ। ਤੇ ਅਖਬਾਰ ਦਾ ਐਡੀਟਰ ਹੈ ਲਾਲਾ ਜਗਤ ਨਾਰਾਇਣ। ਤੇ ਅਖਬਾਰ ਦੇ ਫਰੰਟ ਪੇਜ ਤੇ ਖਬਰ ਕੀ ਛਪਦੀ ਹੈ ਵੀ ਗੁਰੂ ਗੋਬਿੰਦ ਸਿੰਘ ਨੇ ਸਿੱਖਾਂ ਨੂੰ ਕਿਰਪਾਨਾਂ ਤਾਂ ਪਵਾਈਆਂ ਸੀ ਵੀ ਮੁਸਲਮਾਨਾਂ ਦੇ ਕੋਲੋਂ ਹਿੰਦੂਆਂ ਦੀ ਰਾਖੀ ਕਰ ਸਕਣ। ਇਹ ਅਖਬਾਰ ਦੇ ਪਹਿਲੇ ਪੇਜ ਤੇ ਐਡੀਟਰ ਦੀ ਖਬਰ ਆਉਂਦੀ ਹੈ ਜੀ। ਤੇ ਹੁਣ ਸਿੱਖਾਂ ਨੂੰ ਬਹੁਤਾ ਕੁਝ ਕਿਰਪਾਨਾਂ ਪਾਉਣ ਦੀ ਲੋੜ ਨਹੀਂ, 47 ਤੋਂ ਬਾਅਦ ਸਾਰੇ ਮੁਸਲਮਾਨ ਪਾਕਿਸਤਾਨ ਚਲੇ ਗਏ ਆ, ਤੇ ਹੁਣ ਹਿੰਦੂਆਂ ਨੂੰ ਕਿਸੇ ਗੱਲ ਤੋਂ ਖਤਰਾ ਨਹੀਂ, ਸਿੱਖਾਂ ਨੂੰ ਕਿਰਪਾਨਾਂ ਲਾਹ ਦੇਣੀਆਂ ਚਾਹੀਦੀਆਂ। ਇਹ ਅਖਬਾਰ ਦੀ ਪਹਿਲੇ ਫਰੰਟ ਪੇਜ ਦੀ ਖਬਰ ਛਪਦੀ ਹੈ ਜੀ। ਸੰਤਾਂ ਕੋਲ ਖਬਰ ਪਹੁੰਚਦੀ, ਸੰਤ ਜਵਾਬ ਦੇ ਹੀ ਦਿੰਦੇ ਨੇ, ਭਾਈ ਇਹੋ ਜਿਹੇ ਬੰਦਿਆਂ ਤੇ ਸਰਕਾਰ ਨੂੰ ਲਗਾਮ ਕੱਸਣੀ ਚਾਹੀਦੀ ਹੈ ਵੀ ਕਿਸੇ ਧਰਮ ਦੇ ਵਿਰੋਧ ਦੇ ਵਿੱਚ ਕੋਈ ਗੱਲ ਐਦਾਂ ਦੀ ਹੋਣੀ ਨਹੀਂ ਚਾਹੀਦੀ। ਸਾਡਾ ਧਾਰਮਿਕ ਚਿੰਨ੍ਹ ਹੈ ਜੀ, ਕਲਗੀਧਰ ਪਾਤਸ਼ਾਹ ਨੇ ਬਖਸ਼ਿਆ ਸਾਨੂੰ। ਉਹ ਬਦਲਾ।